ਪ੍ਰਸਿੱਧ ਪੰਜਾਬੀ ਗਾਇਕ ਦਿਲਜੀਤ ਦੋਸਾਂਝ ਦੇ ਆਸਟ੍ਰੇਲੀਆ ਦੇ ਵੈਸਟਰਨ ਸਿਡਨੀ ਦੇ ਵਿੱਚ ਹੋਏ ਪਹਿਲੇ ਸਟੇਡੀਅਮ ਕਨਸਰਟ ਦੇ ਨਾਲ ਜਿੱਥੇ ਹਜ਼ਾਰਾਂ ਫੈਨਜ਼ ਨੂੰ ਖੁਸ਼ੀ ਮਿਲੀ, ਉੱਥੇ ਹੀ ਕੁਝ ਸਿੱਖ ਭਾਈਚਾਰੇ ਦੇ ਲੋਕਾਂ ਲਈ ਇਸ ਕਨਸਰਟ ਦੇ ਵਿੱਚ ਉਹਨਾਂ ਨੂੰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ। Parramatta Stadium ਦੇ ਵਿੱਚ ਦਿਲਜੀਤ ਦੋਸਾਂਝ ਦੇ ਔਰਾ ਟੂਰ ਦੇ ਵਿੱਚ ਲਗਭਗ ਪੱਚੀ ਹਜ਼ਾਰ ਲੋਕਾਂ ਨੇ ਹਿੱਸਾ ਲਿਆ, ਪਰ ਧਾਰਮਿਕ ਚਿੰਨ੍ਹ ਕਿਰਪਾਨ ਨੂੰ ਅੰਦਰ ਲੈ ਕੇ ਜਾਣ ਦੀ ਇਜਾਜ਼ਤ ਇੱਥੇ ਸਿੱਖ ਫੈਨਜ਼ ਨੂੰ ਨਹੀਂ ਦਿੱਤੀ ਗਈ ਅਤੇ ਉਹਨਾਂ ਨੂੰ ਆਪਣੇ ਪਸੰਦੀਦਾ ਗਾਇਕ ਨੂੰ ਸੁਣਨ ਤੋਂ ਵਾਂਝੇ ਰਹਿਣਾ ਪਿਆ। ਇਸ ਨੂੰ ਭਾਈਚਾਰੇ ਦੇ ਵੱਲੋਂ ਧਾਰਮਿਕ ਅਪਮਾਨ ਦੇ ਵਜੋਂ ਦੇਖਿਆ ਜਾ ਰਿਹਾ ਹੈ। ਸਤਾਈ ਅਕਤੂਬਰ ਦੀ ਰਾਤ ਨੂੰ ਹੋਏ ਇਸ ਇਤਿਹਾਸਿਕ ਕਨਸਰਟ ਦੇ ਵਿੱਚ ਦਿਲਜੀਤ ਨੇ ਆਪਣੇ ਹਿੱਟ ਸੌਂਗਸ ਦੇ ਨਾਲ ਸਟੇਡੀਅਮ ਦੇ ਵਿੱਚ ਸਾਰਿਆਂ ਨੂੰ ਨੱਚਣ ਲਗਾ ਦਿੱਤਾ। ਸਾਰਾ ਸ਼ੋਅ ਸੋਲਡ ਆਊਟ ਸੀ, ਪਰ venue authority New South Wales venues ਨੇ ਸਪਸ਼ਟ ਨੋਟਿਸ ਜਾਰੀ ਕੀਤਾ ਸੀ ਕਿ ਕਿਰਪਾਨ ਨੂੰ ਅੰਦਰ ਲੈ ਕੇ ਜਾਣ ਨਹੀਂ ਦਿੱਤਾ ਜਾਵੇਗਾ, ਕਿਉਂਕਿ ਇਹ ਨਿਊ ਸਾਊਥ ਵੇਲਜ਼ ਦੇ ਹਥਿਆਰ ਨਾਲ ਜੁੜੇ ਨਿਯਮਾਂ ਦੇ ਅਧੀਨ ਆਉਂਦਾ ਹੈ। A B C news ਨੂੰ ਦੱਸਿਆ ਗਿਆ ਕਿ ਕਈ ਫੈਨਜ਼ ਨੇ ਆਪਣੇ ਕਿਰਪਾਨ ਵਿਖਾਏ ਜੋ ਛੋਟੇ ਅਤੇ ਅੰਦਰ ਛੁਪਾਏ ਹੋਏ ਸਨ, ਪਰ ਸੁਰੱਖਿਆ ਅਧਿਕਾਰੀਆਂ ਨੇ ਉਹਨਾਂ ਨੂੰ ਹਥਿਆਰ ਵਜੋਂ ਦੇਖਿਆ ਅਤੇ ਐਂਟਰੀ ਕਰਨ ਤੋਂ ਉਹਨਾਂ ਨੂੰ ਰੋਕ ਦਿੱਤਾ। ਇੱਕ ਸਿੱਖ ਫੈਨਜ਼ ਨੇ ਦੱਸਿਆ ਕਿ ਇਹ ਸਾਡਾ ਧਾਰਮਿਕ ਚਿੰਨ੍ਹ ਹੈ, ਨਾ ਕਿ ਹਥਿਆਰ। ਇਹ ਪਾਬੰਦੀ ਸਾਡੀ ਭਾਵਨਾਵਾਂ ਨੂੰ ਠੇਸ ਪਹੁੰਚਾਉਂਦੀ ਹੈ। Sikh advocacy groups United Sikhs Australia ਨੇ ਇਸ ਨੂੰ ਗੰਭੀਰ ਮਾਮਲਾ ਬਣਾ ਦਿੱਤਾ ਹੈ। ਡਾਇਰੈਕਟਰ ਰਣਦੀਪ ਸਿੰਘ ਗਰੇਵਾਲ ਦੇ ਮੁਤਾਬਿਕ ਕਿਰਪਾਨ ਸਿੱਖ ਧਰਮ ਦਾ ਅਨਿੱਖੜਵਾਂ ਅੰਗ ਹੈ ਅਤੇ ਇਸ ਨੂੰ ਕਿਸੇ ਵੀ ਹਾਲਤ ਦੇ ਵਿੱਚ ਹਟਾਇਆ ਨਹੀਂ ਜਾ ਸਕਦਾ। ਇਹ ਸਾਡੇ ਲਈ ਰੱਖਿਆ ਅਤੇ ਨਿਆਂ ਦਾ ਪ੍ਰਤੀਕ ਹੈ, ਨਾ ਕਿ ਹਿੰਸਾ ਦਾ। ਵੈਨਿਊ ਨੂੰ ਆਪਣੀ ਪਾਲਿਸੀ ਬਦਲਣੀ ਚਾਹੀਦੀ ਹੈ। ਹਾਲਾਂਕਿ ਯੂਕੇ ਦੇ ਵਿੱਚ ਵੀ ਦਿਲਜੀਤ ਦੇ ਕਨਸਰਟ ਦੇ ਵਿੱਚ ਸਿੱਖ ਫੈਨਜ਼ ਨੂੰ ਚਾਰ ਇੰਚ ਤੋਂ ਘੱਟ ਕਿਰਪਾਨ ਨੂੰ ਕੱਪੜਿਆਂ ਦੇ ਅੰਦਰ ਪਹਿਨ ਕੇ ਸ਼ੋਅ ਦੇ ਵਿੱਚ ਜਾਣ ਦੀ ਇਜਾਜ਼ਤ ਦੇ ਦਿੱਤੀ ਗਈ ਸੀ। ਸਿਡਨੀ ਦੇ ਵਿੱਚ ਵੱਡੀ ਗਿਣਤੀ ਵਿੱਚ ਪੰਜਾਬੀ ਤੇ ਸਿੱਖ ਕਮਿਊਨਿਟੀ ਨੂੰ ਇਸ ਵਿਵਾਦ ਦੇ ਨਾਲ ਗਹਿਰੀ ਸੱਟ ਲੱਗੀ ਹੈ। ਭਵਿੱਖ ਦੇ ਵਿੱਚ ਆਸਟ੍ਰੇਲੀਆ ਦੇ ਵਿੱਚ ਹੋਰ ਕਨਸਰਟਸ ਦੇ ਲਈ ਵੀ ਇਹ ਵਿਸ਼ਾ ਚੁਣੌਤੀ ਬਣ ਸਕਦਾ ਹੈ। ਵੈਨਿਊ ਅਥਾਰਟੀ ਨੇ ਫਿਲਹਾਲ ਇਸ ਮਾਮਲੇ ਤੇ ਕੋਈ ਜਵਾਬ ਨਹੀਂ ਦਿੱਤਾ, ਪਰ ਸਿੱਖ ਗਰੁੱਪਸ ਨੇ ਗਲੋਬਲ ਪੱਧਰ ਤੇ ਇਸ ਨੂੰ ਚੁਣੌਤੀ ਦੇਣ ਦੀ ਯੋਜਨਾ ਜ਼ਰੂਰ ਬਣਾਈ ਹੈ।